ਹੈਲੋ ਜੀ, ਚੈੱਕ ਕਰੋ ਮੀਂਹ, ਪੂਰੇ ਜੋਰਾਂ ਸ਼ੋਰਾਂ ਤੇ ਮੀਂਹ ਵੇਖੋ। ਓ ਗੋਡ, ਓ ਮਾਈ ਗੋਡ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਜ਼ਿਆਦਾ ਮੀਂਹ ਪੈਂਦਾ ਪਿਆ, ਬਹੁਤ ਹੀ ਜ਼ਿਆਦਾ, ਮਤਲਬ ਕਮਾਲ ਹੋਈ ਪਈ ਮੀਂਹ ਵਾਲੀ ਸੱਚੀ। ਹੁਣ ਤੇ ਮਤਲਬ ਨਾ ਮਨ ਹੀ ਅੱਕ ਗਿਆ ਕਿ it's okay, ਠੀਕ ਆ, ਮੀਂਹ ਪੈਣਾ ਪਈ ਜਾਵੇ ਹੁਣ ਹੁਣ ਮਤਲਬ ਵੱਸ ਦੀ ਗੱਲ ਹੀ ਨਹੀਂ ਰਹੀ ਹੁਣ। ਬਾਕੀ ਇਹ ਕਿ ਜਿਹੜੀ ਸਾਧ ਸੰਗਤ ਸੇਵਾ ਲਈ ਆ ਰਹੀ ਆ, ਉਹਨਾਂ ਦਾ ਸੱਚੀ ਬਹੁਤ ਧੰਨਵਾਦ ਤੇ ਮਤਲਬ ਕਰਨ ਦੇ ਸ਼ਬਦ ਹੀ ਨਹੀਂ ਹੈਗੇ। ਤੇ ਮੋਟੀ ਗੱਲ ਇਹ ਹੈ ਕਿ ਬਈ ਜਿਹੜੇ ਸਿੰਗਰ ਨੇ ਸਾਡੇ, ਉਹ ਬੜੇ ਐਰਕੀ ਸਿੱਧੇ ਹੋਏ ਆ। ਉਹਨਾਂ ਦੀ ਥੋੜ੍ਹੀ ਉਹਨਾਂ ਦਾ ਬਾਈਕਾਟ ਹੋਇਆ, ਥੋੜ੍ਹੀ ਆਮ ਜਨਤਾ ਨੇ ਉਹਨਾਂ ਦੀ ਖਾਤਰਦਾਰੀ ਕੀਤੀ ਤੇ ਹੁਣ ਉਹਨਾਂ ਨੂੰ ਅਕਲ ਆ ਗਈ ਆ ਕਿ ਜੇਕਰ ਅਸੀਂ ਹੈਲਪ ਨਹੀਂ ਕਰਾਂਗੇ ਪੰਜਾਬੀਆਂ ਦੀ ਤੇ ਪੰਜਾਬੀ ਸਾਡੀ ਫਿਲਮ ਦਾ ਵੀ ਬਾਈਕਾਟ ਕਰਨਗੇ। ਤੇ ਦੂਜੀ ਗੱਲ ਇਹ ਵੀ ਇਹਨਾਂ ਸਿੰਗਰਾਂ ਦੇ ਕਰਕੇ ਹੀ ਜੇ ਅੱਜ ਪੰਜਾਬ ਜਿਹੜਾ ਇੰਨਾ ਮਸ਼ਹੂਰ ਆ ਨਾ ਦੁਨੀਆ ਦੇ ਉੱਤੇ, ਗੋਲਡਨ ਟੈਂਪਲ ਤੇ ਇੱਕ ਵਰਲਡ ਫੇਮਸ ਸਾਡਾ ਬਹੁਤ ਹੀ, ਆਪਾਂ ਗੋਲਡਨ ਟੈਂਪਲ ਦੀ ਸਿਫਤ ਦੇ ਵੀ ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ, ਹੈ ਨਾ, ਆਪਾਂ ਸਿੰਪਲੀ ਕਹਿ ਸਕਦੇ ਹਾਂ। ਉਹ ਉਸ ਚੀਜ਼ ਨੇ ਤੇ ਸਾਨੂੰ ਪਹੁੰਚਾਇਆ ਬੜੀ ਦੂਰ ਤੱਕ, ਬਹੁਤ ਦੂਰ ਤੱਕ ਪਹੁੰਚਾ ਦਿੱਤਾ। ਸਾਡਾ ਮੁਕਾਬਲਾ ਨਹੀਂ ਹੈਗਾ ਸਾਰੀ ਦੁਨੀਆ ਦੇ ਵਿੱਚ, ਕਿਉਂਕਿ ਸਾਡੇ ਕੋਲ ਇੱਕ ਦੁਰਲੱਭ ਹੀ ਚੀਜ਼ ਆ। ਤੇ ਪਰ ਸਿੰਗਰ ਆ ਗਏ ਜਿਹੜੇ, ਉਹਨਾਂ ਨੇ ਸਾਡੀ ਚਲੋ ਪਛਾਣ ਬਣਾਈ ਆ, ਪਰ ਪਛਾਣ ਉਹਨਾਂ ਥੋੜ੍ਹੀ ਜਿਹੀ ਗਲਤ ਵੀ ਆਪਾਂ ਕਹਿ ਸਕਦੇ ਕਿ ਪੇਸ਼ ਕਰ ਦਿੱਤੀ, ਜਿੱਦਾਂ ਜ਼ਿਆਦਾ ਫੁਕਰਾਪਨ ਕਰਕੇ ਉਹਨਾਂ ਨੇ ਜਿਹੜੀ ਪਛਾਣ ਸਾਡੀ ਬਣਾਈ ਹੈ ਵਰਲਡ ਵਾਈਡ। ਤੇ ਫਿਰ ਉਸ ਪਛਾਣ ਨੂੰ ਜੇ ਤੁਸੀਂ ਓਰੀਜਨਲ ਮੰਨਦੇ ਹੋ ਨਾ, ਤੇ ਫਿਰ ਉਹ ਕਰਕੇ ਵਿਖਾਓ ਹੁਣ। ਤੇ ਹੁਣ ਕਿਤੇ ਨਾ ਕਿਤੇ ਕਰਕੇ ਵਿਖਾ ਰਹੇ ਨੇ। ਵਧੀਆ, ਗੁੱਡ ਆ, ਗੁੱਡ ਆ।
ਡਾਕਟਰ ਓਬਰੋਏ।
ਹਾਂਜੀ,
ਡਾਕਟਰ ਓਬਰੋਏ ਨੇ ਦਿੱਤਾ ਡੇਢ ਕਰੋੜ ਰੁਪਏ।
ਡਾਕਟਰ ਓਬਰੋਏ ਮੈਨੂੰ ਨਹੀਂ ਪਤਾ ਮਤਲਬ ਕੌਣ ਆ, ਸੌਰੀ, ਇੱਦਾਂ ਨਹੀਂ ਮੈਨੂੰ ਪਤਾ ਲੱਗਦਾ।
S P doctor Oberoi.
Okay, ਬਾਕੀ ਕਿਤੇ ਨਾ ਮੇਰਾ ਖੁਦ ਅਜਨਾਲਾ ਵਾ ਸ਼ਹਿਰ, ਤੇ ਅਸੀਂ ਵੈਸੇ ਅਜਨਾਲਾ ਤਹਿਸੀਲ, ਸਾਨੂੰ ਅਜਨਾਲਾ ਤਹਿਸੀਲ ਹੀ ਪੈਂਦੀ ਨਾ ਸਾਨੂੰ, ਤੇ ਸਾਡੇ ਤੋਂ ਇੱਥੋਂ ਪੰਦਰਾਂ ਕਿਲੋਮੀਟਰ ਅਜਨਾਲਾ। ਬਟ ਅਜਨਾਲੇ ਦੀਆਂ ਗੱਲਾਂ ਸੁਣ ਸੁਣ ਕੇ ਨਾ ਅੱਜ ਬੜਾ ਦੁੱਖ ਜਿਹਾ ਹੁੰਦਾ ਪਿਆ ਕਿ ਇੱਦਾਂ ਕਿਉਂ ਲੋਕੀ ਕਰਦੇ ਪਏ ਆ। ਗਰੀਬਾਂ ਦੀ ਹੈਲਪ ਕਰੋ, ਜਿਹੜੇ ਲੋਕ ਵਿਚਾਰੇ ਹੜ੍ਹ 'ਚ ਪਰੇਸ਼ਾਨ ਹੋਏ ਉਹਨਾਂ ਦੀ ਹੈਲਪ ਕਰੋ। ਜਿਹੜੇ ਚੰਗੇ ਭਲੇ ਸਾਡੇ ਵਰਗੇ ਖਾਂਦੇ ਪੀਂਦੇ ਘਰਾਂ ਦੇ ਆ, ਚੰਗੇ ਭਲੇ ਅਸੀਂ, ਬੜੀ ਕਿਰਪਾ ਵਾਹਿਗੁਰੂ ਦੀ, ਕੁਛ ਨਹੀਂ, ਕੋਈ ਕਮੀ ਨਹੀਂ ਆ, ਤੇ ਕਿਉਂ ਇੱਦਾਂ ਲੋਕੀ ਕਰਦੇ ਪਏ ਨੇ? ਕਿਉਂ ਤੁਸੀਂ ਦੂਜਿਆਂ ਦਾ ਹੱਕ ਖੋਹਦੇ ਪਏ ਹੋ? ਫਿਰ ਕੱਲ੍ਹ ਨੂੰ ਤੁਸੀਂ ਇੱਦਾਂ ਹੁਣ ਕਰਦੇ ਪਏ ਤੇ ਕੱਲ੍ਹ ਨੂੰ ਤੁਹਾਨੂੰ ਉਹ ਆਜੜੀ ਆ ਗਿਆ, ਜੇ ਆਜੜੀ ਵਾਲਾ ਇੱਕ ਹੈਗਾ ਸੀ, ਇੱਕ ਕਿੱਸਾ ਸੁਣਦੇ ਨੇ ਕਿ ਸ਼ੇਰ ਆ ਗਿਆ, ਸ਼ੇਰ ਆ ਗਿਆ, ਆਜੜੀ ਕਹਿੰਦਾ ਸੀ, ਉਹ ਗੱਲ ਆ। ਕੱਲ੍ਹ ਨੂੰ ਅੱਜ ਤੁਹਾਨੂੰ ਘੱਟ ਮੁਸੀਬਤ ਹੈ, ਕੱਲ੍ਹ ਨੂੰ ਕਿਤੇ ਤੁਸੀਂ ਇਹੋ ਜਿਹੀ ਫੇਰ ਕਿਤੇ ਸਾਡੇ 'ਤੇ ਮੁਸੀਬਤਾਂ, ਆਪਾਂ ਕਹਿ ਨਹੀਂ ਸਕਦੇ ਕਿ ਅੱਜ ਆ ਹੈਗੀ ਤੇ ਕੱਲ੍ਹ ਨੂੰ ਆਉਣੀ ਨਹੀਂ ਆ। ਕੁਛ ਕੁਦਰਤ ਦੇ ਰੰਗ ਜਿਹੜੇ ਆਪਾਂ ਉਹਨਾਂ ਦੀ ਕੋਈ ਗਿਣਤੀ ਮਿੰਤੀ ਨਹੀਂ ਕਰ ਸਕਦੇ। ਤੇ ਫਿਰ ਕੱਲ੍ਹ ਨੂੰ ਆਪਾਂ ਕਿੱਦਾਂ ਸਾਡੀ ਕੋਈ ਹੈਲਪ ਕਰਨਾ ਹੋਊਗਾ? ਆਪਾਂ ਅੱਜ ਜਿਹੜੇ ਦੁਆਬੇ ਤੋਂ ਵੀਰ ਆਉਂਦੇ ਪਏ ਆ, ਮਾਲਵੇ ਤੋਂ ਆਉਂਦੇ ਪਏ ਆ, ਆਪਾਂ ਉਹਨਾਂ ਵੀਰਾਂ ਨੂੰ ਇੱਦਾਂ ਪਰੇਸ਼ਾਨ ਕਰਦੇ ਪਏ, ਵਿਚਾਰੇ ਹੱਥ ਜੋੜਦੇ ਪਏ ਆ ਵੀ ਬਈ ਅਸੀਂ ਕੀ ਕਰੀਏ, ਸਾਨੂੰ ਕੋਈ ਸਮਝ ਨਹੀਂ ਆਉਂਦੀ। ਇੱਕ ਤੇ ਵਿਚਾਰਿਆਂ ਨੂੰ ਸੜਕਾਂ ਰਾਵਾਂ ਦਾ ਨਹੀਂ ਪਤਾ ਕਿ ਉਹ ਵੀਰ ਵਿਚਾਰੇ, ਇੱਕ ਵੀਰ ਦਾ ਟਰੈਕਟਰ ਹੀ ਖੁੱਭ ਗਿਆ ਅੰਬ ਕੋਟਲੀ ਰੋਡ ਦੇ ਉੱਪਰ। ਹੁਣ ਦਸ ਲੱਖ ਦਾ ਜੱਟ ਦਾ ਟਰੈਕਟਰ ਪਾਣੀ 'ਚ ਰੁੜ ਗਿਆ ਹੋਵੇ ਤੇ ਉਹ ਜੱਟ ਪਾਣੀ 'ਚੋਂ ਕਿੱਦਾਂ ਨਿਕਲੂਗਾ? ਉਹ ਵਿਚਾਰਾ ਤੇ ਆਖਣ ਡਿਆ ਹੋਊ ਕਿ ਮੈਂ ਵੀ ਕੀ ਮੈਂ ਹੁਣ ਕਰਾਂ। ਉਹਨੂੰ ਲੋਕ ਕੱਢਦੇ ਪਏ ਸੀ, ਪਰ ਉਹ ਵਿਚਾਰਾ, ਸਾਡੀ ਨਿੱਕੀ ਜਿਹੀ ਚੀਜ਼ ਹੋਵੇ ਤੇ ਅਸੀਂ ਉਹਦੇ ਪਿੱਛੇ ਮਰਨ ਤੱਕ ਜਾਂਦੇ, ਤੇ ਦਸ ਲੱਖ ਦਾ ਉਹਦਾ ਨੁਕਸਾਨ ਹੋਣ ਡਿਆ ਹੋਵੇ ਤੇ ਉਹ ਪਾਣੀ 'ਚੋਂ ਕਿੱਦਾਂ ਨਿਕਲੇ ਵਿਚਾਰਾ। ਦੂਜੀ ਗੱਲ ਇਹ ਕਿ ਕੱਲ੍ਹ ਨੂੰ ਅਜੇ ਮਹੀਨੇ ਨੂੰ ਦੋਵਾਂ ਨੂੰ ਸਾਨੂੰ ਜ਼ਿਆਦਾ ਲੋੜ ਪੈਣੀ ਆ ਕਿ ਬਈ ਪੈਲੀਆਂ ਪੱਧਰੀਆਂ, ਸਭ ਕੁਛ ਅਸੀਂ ਕਰਨਾ ਵਾ। ਅਸਲੀ ਰੂਪ ਤੇ ਬਾਅਦ 'ਚ ਵੇਖਣ ਨੂੰ ਮਿਲਣਾ ਵਾ ਵੀ ਕਿੱਥੇ ਕਿੰਨਾ ਨੁਕਸਾਨ ਹੋਇਆ। ਤੇ ਉਦੋਂ ਫਿਰ ਇਹ ਸਾਡੇ ਵੀਰ ਆਉਣਗੇ ਮਾਲਵੇ ਵਾਲੇ, ਦੁਆਬੇ ਵਾਲੇ ਹੈਲਪ ਕਰਨ? ਕਦੀ ਨਹੀਂ ਉਹਨਾਂ ਆਉਣਾ, ਜੇ ਅੱਜ ਉਹਨਾਂ ਦਾ ਆਪਾਂ ਇਹ ਹਾਲ ਕਰਾਂਗੇ ਤੇ। So this is really very bad. ਜਿੰਨੀ ਜ਼ਰੂਰਤ ਹੈ ਚੀਜ਼ ਦੀ ਉਨੀ ਲਓ, ਜਿਹਨੂੰ ਜ਼ਰੂਰਤ ਹੈ ਉਹੀ ਉਹ ਚੀਜ਼ ਲਵੇ। ਲੋਕੀ ਫਾਲਤੂ ਘਰਾਂ ਦੇ ਵਿੱਚ ਨਾ ਇੱਦਾਂ ਜੋੜਨ ਚੀਜ਼ਾਂ। ਬਾਕੀ ਇਹ ਕਿ ਇੱਥੇ ਸਰਕਾਰ ਵੀ ਐਡੀ ਅਵੇਸਲੀ, ਪਤਾ ਹੀ ਨਹੀਂ ਲੱਗਣ ਡਿਆ ਸਰਕਾਰ ਨੂੰ ਕੀ ਕਰਨਾ ਕੀ ਨਹੀਂ। ਕਿਸੇ ਮੋਹਤਬਰਾਂ ਬੰਦਿਆਂ ਦੀਆਂ ਡਿਊਟੀਆਂ ਲਾਓ, ਉਹਨਾਂ ਨੂੰ ਪ੍ਰੋਪਰ ਚੈੱਕ ਕਰੋ, ਵੇਖੋ ਕਿ ਇੱਕ ਬੰਦਾ ਇੱਕ ਚੀਜ਼ ਲੈ ਗਿਆ, ਉਹ ਕਿੰਨੀ ਦੇਰ ਬਾਅਦ ਫੇਰ ਚੀਜ਼ ਉਹ ਲੈਣ ਆਉਂਦਾ ਵਾ। ਪ੍ਰੋਪਰ ਚੈਕਿੰਗ ਕਰੋ। ਇਹਦੇ ਵਿੱਚ ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ ਹੈਗੀ। ਕਿਉਂ ਇਹਦੇ ਵਿੱਚ ਇਹ ਜ਼ਰੂਰ ਫਾਇਦਾ ਹੋਣਾ ਕਿ ਲੋੜਵੰਦ ਲੋਕਾਂ ਤੱਕ ਚੀਜ਼ਾਂ ਪਹੁੰਚਣ। ਜਿਹੜੇ ਬੇਲੋੜੇ ਐਵੇਂ ਹੀ ਲੋਕ ਖਾਂਦੇ ਪੀਂਦੇ ਘਰਾਂ ਦੇ ਆਈ ਜਾਣ ਡੇ ਆ, ਕੱਲ੍ਹ ਨੂੰ ਚੀਜ਼ਾਂ ਵੇਚਣ ਲਈ ਡਬਲ ਰੇਟ 'ਤੇ ਜਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨ ਡੇ, ਉਹਨਾਂ ਤੋਂ ਤਾਂ ਬਚਿਆ ਜਾ ਸਕੇ। ਬਾਕੀ ਚਲੋ ਬੈਠੇ ਹਾਂ ਆਪਣੇ ਘਰੇ ਹੀ ਆਪਾਂ ਦੇ ਬੈਠੇ ਹਾਂ। ਕੱਲ੍ਹ ਗਏ ਸੀ ਮਹਾਰਾਜ ਦੇ ਘਰ ਦਰ ਦੇ ਉੱਤੇ ਮੰਗਣ ਮਹਾਰਾਜ ਕੋਲ ਕਿ ਮਹਾਰਾਜ ਜੀ ਹੁਣ ਬੱਸ ਕਰੋ, ਅੱਗੋਂ ਉਹਨਾਂ ਦੀ ਮਰਜ਼ੀ ਆ, ਮੰਨਦੇ ਕਿ ਨਹੀਂ ਮੰਨਦੇ। ਤੇ ਥੋੜ੍ਹੀ ਬੈਠੇ ਹਾਂ, ਥੋੜ੍ਹੀ ਦੇਰ ਮੈਂ ਬੈਠੀ ਸੀ ਤੇ ਮੈਂ ਕਿਹਾ ਚਲੋ ਟੋਕ ਕਰਦੇ ਹਾਂ। ਤੇ ਸਾਡੇ ਪਿੰਡੋਂ ਵੀ ਬਾਬਾ ਜੀ ਦੀ ਮਿਹਰ ਨਾਲ ਜਾਣੀ ਸੀ ਸੇਵਾ, ਪਰ ਮੀਂਹ ਨੇ ਇੱਕ ਪਲ ਸਾਹ ਨਹੀਂ ਲੈਣ ਦਿੱਤਾ। ਇਸ ਲਈ ਸਾਰੇ ਮੁੰਡੇ ਜਿੰਨੇ ਆ ਉਹ ਵਿਚਾਰੇ ਫੇਰ ਰੁਕ ਗਏ ਆ ਕਿ ਕੀ ਕਰੀਏ, ਕਿੱਦਾਂ ਜਾਈਏ, ਕੋਈ ਫਾਇਦਾ ਹੀ ਨਹੀਂ। ਰਸਤਿਆਂ ਦਾ ਪਤਾ ਨਹੀਂ ਨਾ ਐਕਚੁਅਲੀ ਕਿ ਰਸਤੇ ਜਿਹੜੇ ਉਹ ਜਿਨ੍ਹਾਂ ਦੇ ਉੱਤੋਂ ਆਪਾਂ ਰੋਜ਼ ਜਾਂਦੇ ਰਹੇ, ਉਹ ਵੀ ਰਸਤੇ ਖਰਾਬ ਹੋਏ, ਪਤਾ ਹੀ ਨਹੀਂ ਪਾਣੀ ਖਲੋ ਕੇ ਤੇ ਉਹ ਕੀ ਥੱਲੇ ਟੋਆ ਹੋਣਾ ਵਾ ਜਾਂ ਸੜਕ ਟੁੱਟੀ ਆ ਜਾਂ ਬਚੀ ਆ, ਕੁਛ ਪਤਾ ਹੀ ਨਹੀਂ ਆ। ਸੋ ਸਾਰੇ ਜਣੇ ਰਲ ਕੇ ਅਰਦਾਸ ਕਰੀਏ। ਐਵੇਂ ਕਹੀਏ ਕਿ ਇੱਕ ਤੇ ਰੋਣ ਧੋਣ ਵਾਲਾ ਜਿਹੜਾ ਪ੍ਰੋਗਰਾਮ, ਇਹ ਵੀ ਚਲੋ ਰੋਣ ਤੇ ਆ ਹੀ ਜਾਂਦਾ, ਪਰ ਕੁਛ ਨਾ ਓਵਰ ਹੀ ਲੋਕੀ ਕਰਦੇ ਪਏ ਆ, ਇੱਦਾਂ ਨਹੀਂ ਚਾਹੀਦਾ। ਰੋਣ ਆਉਂਦਾ ਮੰਨਿਆ, ਪਰ ਜਿਗਰੇ ਵੱਡੇ ਰੱਖਣ ਦੀ ਲੋੜ ਆ। ਬੰਦੇ ਜਿਹੜੇ ਨੇ ਉਹ ਤੇ ਵੈਸੇ ਹੀ ਚਲੋ ਫੇਰ ਗੱਲ ਆ ਜਾਂਦੀ ਫਿਰ ਰੋਂਦੇ ਨਹੀਂ ਵਧੀਆ ਲੱਗਦੇ। ਜਿਗਰਾ ਰੱਖਣਾ ਚਾਹੀਦਾ ਵੱਡਾ, ਤੇ ਜੇ ਅਸਲੀ ਰੋਣ ਆਉਣ ਡਿਆ ਉਹਨੂੰ ਤਾਂ ਆਪਾਂ ਡੱਕ ਨਹੀਂ ਸਕਦੇ। ਪਰ ਰਾਜਨੇਤਾ ਜਿਹੜੇ ਆ ਨਾ, ਉਹ ਤੇ ਫੋਰਮੈਲਿਟੀ ਜ਼ਿਆਦਾ ਕਰਦੇ ਪਏ ਆ। ਸਾਰਾ ਹੀ ਸਾਨੂੰ ਪਤਾ ਵਾ ਵੀ ਕੀ ਹੁੰਦਾ, ਅਸੀਂ ਸ਼ਦਾਈ ਨਹੀਂ ਹੈਗੇ। ਪਰ ਇਹ ਹੈ ਕਿ ਦੁੱਖ ਇਸ ਗੱਲ ਦਾ ਮੈਨੂੰ ਜ਼ਿਆਦਾ ਹੁੰਦਾ ਵਾ ਕਿ ਜਿਹੜੇ ਵੀਰ ਮਾਵਾਂ ਦੇ ਪੁੱਤ, ਭਰਾ ਭੈਣਾਂ ਦੇ ਇੰਨੀ ਦੂਰੋਂ ਆਉਣ ਡਏ ਰਿਸਕ ਲੈ ਲੈ ਕੇ। ਕੱਲ੍ਹ ਮੈਂ ਟਰਾਲੀਆਂ ਵੇਖੀਆਂ, ਪਹਿਲਾਂ ਕਿੰਨੀ ਕੋਸ਼ਿਸ਼, ਕਿੰਨੀ ਤਿਆਰੀ ਉਹਨਾਂ ਨੇ ਕੀਤੀ ਹੋਊਗੀ ਵੀ ਪੈਕਿੰਗ ਇੰਨੀ ਵਧੀਆ ਕਰ ਕਰਕੇ ਫਿਰ ਟਰਾਲੀਆਂ ਦੇ ਉੱਪਰ ਤੋੜੇ ਤੱਪੜ ਸੀ ਜਗਬੀਰ ਸਿੱਧੂ ਹੈ ਨਾ, ਤੋੜੇ ਲੈ ਕੇ ਉਹਨਾਂ ਨੂੰ ਪਹਿਲਾਂ ਸੀਤਾ ਵਾ, ਜਿਵੇਂ ਆਪਾਂ ਕੁਛ ਚੀਜ਼ਾਂ ਨਹੀਂ ਮੰਗਵਾਉਂਦੇ ਬਾਹਰੋਂ ਔਨਲਾਈਨ, ਇੰਨੀ ਸੋਹਣੀ ਮਤਲਬ ਪੈਕਿੰਗ ਕੀਤੀ ਆ।
ਉਹ ਪੈਕਿੰਗ ਕੀਤੀ, ਪਹਿਲਾਂ ਪਹਿਲਾਂ ਸਮਾਨ ਇਕੱਠਾ ਕੀਤਾ ਹੋਊਗਾ, ਫਿਰ ਪੈਕਿੰਗ ਕੀਤੀ ਹੈ, ਫਿਰ ਤਰਪਾਲਾਂ ਪਾਈਆਂ ਨੇ, ਉਹ ਤੱਪੜਾਂ ਨਾਲ ਸੀਤਾ ਸਾਰਾ ਕੁਝ। ਫਿਰ ਕਿੰਨੇ ਵਿਚਾਰੇ ਹੱਲਾਸ਼ੇਰੀ ਨਾਲ ਆਉਣ ਡੇ ਆ ਤੇ ਆਪਾਂ ਉਹਨਾਂ ਦਾ ਇਦਾਂ ਕਿਉਂ ਕਰਦੇ ਪਏ ਆ ਹਾਲ? ਸ਼ੇਮ ਔਨ ਅਸ, ਹਨਾ? ਇਦਾਂ ਗਲਤ ਗੱਲ ਆ, ਇਦਾਂ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ। ਉਹਨਾਂ ਦਾ welcome ਕਰੋ, ਉਹ ਸਾਡੇ ਭਰਾ ਨੇ, ਇਦਾਂ ਨਾ ਦੁਖੀ ਕਰੋ। ਤੇ ਬਾਕੀ ਵਾਹਿਗੁਰੂ ਮਹਾਰਾਜ ਛੇਤੀ ਛੇਤੀ ਇਹ ਕਰੋਪੀ ਤੋਂ ਸਾਰਿਆਂ ਨੂੰ ਸਾਨੂੰ ਬਚਾਵੇ, ਕੱਢੇ। ਕੋਈ ਜੇ ਗਲਤੀਆਂ ਹੋਈਆਂ ਸਾਡੇ ਕੋਲ, ਉਹ ਮਹਾਰਾਜ ਮਾਫੀ ਕਰਨ, ਸਾਨੂੰ ਮਾਫੀ ਦੇਣ। ਉਹਨਾਂ ਗਲਤੀਆਂ ਦੀ ਸਜ਼ਾ ਸਾਨੂੰ ਹੁਣ ਬੜੀ ਹੋ ਗਈ ਆ। ਹੁਣ ਤੇ ਮਤਲਬ ਹੁਣ ਨਾ ਬੱਦਲ ਅਜੇ ਵੀ ਮੈਂ ਉੱਪਰ ਉਹ ਵੇਖਦੀ ਪਈ ਹਾਂ, ਦਿਖਦਾ ਪਿਆ ਇੰਨਾ ਬੱਦਲ ਹੈ ਕਿ ਪਤਾ ਹੀ ਨਹੀਂ ਲੱਗਦਾ ਵੀ ਇੱਕਦਮ ਹੀ ਮੀਂਹ ਇਸ ਤਰ੍ਹਾਂ ਆ ਜਾਂਦਾ ਕਿ ਹੱਦ ਹੀ ਹੋ ਜਾਂਦੀ ਮੀਂਹ ਵਾਲੀ ਸੱਚੀ। ਬਾਕੀ ਵਾਹਿਗੁਰੂ ਮਿਹਰ ਕਰੇ ਸਭ ਤੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰੇ ਜਣੇ ਅਰਦਾਸ ਕਰਿਓ। Thank you so much for watching.